ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਅੱਜ ਆਂਟੀ ਹੁਣੀ ਕਾਫੀ ਲੇਟ ਹੋ ਗਏ ਆ।
ਤੇ ਉਮੀਦ ਇਹ ਵੀ ਕਰਾਂਗੇ ਵੀ ਕੋਈ ਲੜੂਗਾ ਵੀ ਨਹੀਂ।
ਲੜੂਗਾ ਨਹੀਂ। ਇਹ ਹੁਣ ਲੜਾਈ ਹੋ ਗਈ ਦੋਵਾਂ ਜੀਆਂ ਦੀ।
ਸਾਡੀ ਵਿੱਚ ਹੀ ਹੋਈ ਆ।
ਹੁੰਦੀ ਤੇ ਸਾਰਿਆਂ ਦੀ ਆ ਜੀ। ਸਿਆਣੇ ਆਂਦੇ ਆ, ਢੱਕੀ ਜਿਹਦੇ ਕੋਈ ਨਾ ਬੁੱਝੇ।
ਹਾਂ, ਕਈ ਵਿਖਾਲ ਦਿੰਦੇ ਆ ਤੇ ਕਈ ਵਿਖਾਲਦੇ ਨਹੀਂ ਆ।
ਤੇ
ਮੇਰੇ ਸਬਸਕ੍ਰਾਈਬਰ ਆ ਸਾਰੇ ਹੀ ਤੇ ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦਾ। ਤੇ ਕਿਉਂਕਿ ਨਹੀਂ ਮੈਂ ਬੋਲੂਗਾ, ਨਹੀਂ ਉਹ ਮੈਨੂੰ ਬੁਲਾਊਗੀ, ਨਹੀਂ ਮੈਂ ਬੋਲੂਗਾ।
ਨਹੀਂ, ਬੋਲਣਾ ਤੁਸੀਂ ਇੱਥੋਂ ਬਸ ਇੱਥੇ ਸਾਡੇ ਸਾਹਮਣੇ ਆ।
ਨਹੀਂ।
ਜਦੋਂ ਮੋਟਰਸਾਈਕਲ ਤੇ ਬਹਿ ਕੇ ਤੇ ਕਹਿਣਾ, "ਦਵਿੰਦਰ, ਕੀ ਖਾਣਾ ਈ?"
ਤੇ ਮੁੜ ਕੇ ਉਹਨੇ ਮੇਰੇ ਮੋਢੇ ਤੇ ਹੱਥ ਰੱਖ ਲੈਣਾ।
ਆਹੋ।
ਹਾਂ, ਰੱਖ ਲੈਣਾ ਵਾ।
ਮੋਢੇ ਤੇ ਹੱਥ ਰੱਖਣਾ, ਕਹਿਣਾ, "ਦਵਿੰਦਰ, ਕੀ ਖਾਣਾ ਈ?"
ਆਂਦਾ ਇਹ ਸਾਡੇ ਸਾਹਮਣੇ ਹੀ ਆ ਮੁੜ ਕੇ।
ਤੇ ਨਹੀਂ, ਇਹ ਤੇ ਉਹਨੂੰ ਭੁਲੇਖਾ ਹੋਵੇ ਨਾ ਜਿਹੜਾ ਤੁਹਾਡੇ ਨਾਲ ਵਿਚਰਦਾ ਨਹੀਂ। ਸੁੱਖ ਨਾਲ ਅਗਲੇ ਮਹੀਨੇ ਸਾਨੂੰ 3 ਸਾਲ ਹੋ ਗਏ ਨੇ ਤੁਹਾਡੇ ਨਾਲ ਵਿਚਰਦਿਆਂ ਨੂੰ।
ਆਹੋ।
3 ਸਾਲ ਕਿ 4?
28 ਅਗਸਤ ਨੂੰ 3 ਸਾਲ ਹੋਏ ਨੇ ਤੁਹਾਨੂੰ ਸਾਡੇ ਨਾਲ ਆਇਆਂ ਨੂੰ।
ਅੱਛਾ, 3।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਆਸ ਕਰਦੀ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਪਰ ਮੈਂ ਨਹੀਂ ਲੜਦੀ।
ਕਿਸੇ ਪਿੱਛੇ ਰਹੀ ਆ ਵੀ ਮੈਂ ਪਿੱਛੇ, ਮੈਂ
ਗੱਲ ਤੇ ਉਹ ਕਿ ਮੇਰਾ ਬੰਦਾ ਬੋਲੇ, ਮੈਂ ਮਗਰ ਬਾਅਦ 'ਚ ਬੋਲਾਂ।
ਵਲੌਗ ਬਣਾਉਣਾ ਤੁਹਾਡਾ ਬਣਦਾ ਹੀ, ਕਿਉਂਕਿ ਐ ਵੇਖ
ਮੈਂ ਤੇ ਕਿਹਾ ਕਿ ਮੈਂ ਬਣਾਉਣਾ ਵਲੌਗ, ਆਂਟੀ ਕਹਿੰਦੀ ਮੈਂ ਬਣਾਉਣਾ ਵਲੌਗ।
ਨਹੀਂ, ਫਿਰ ਨਾ ਮੈਂ ਨਹੀਂ ਲੜਦੀ, ਤੁਹਾਡਾ ਬੱਚਿਓ ਅੰਕਲ ਲੜਦਾ ਵਾ ਤੇ ਮੈਂ ਤਾਂ ਨਹੀਂ ਵਲੌਗ ਦੇ ਵਿੱਚ ਆਈ ਵੀ ਇਹ ਨਾ ਵੀ ਸਾਡੀ ਜ਼ਿਆਦੀ ਖਿਬੜੋ ਖਿਬੜੀ ਹੋ ਜੇ, ਲੜਾਈ ਜ਼ਿਆਦੀ ਹੋ ਜੇ ਸਾਡੀ।
ਨਹੀਂ ਹੁੰਦੀ ਲੜਾਈ ਤੁਹਾਡੀ।
ਸਾਰੇ ਸਬਸਕ੍ਰਾਈਬਰ ਮੇਰੇ ਭੈਣ ਭਰਾ ਦੇਸਾਂ ਵਿਦੇਸਾਂ ਵਸਦੇ, ਉਹਨਾਂ ਨੂੰ ਪਤਾ ਵੀ ਅੰਕਲ ਲੜਦਾ ਤੇ ਇਹ ਲੜਦੀ ਆ।
ਮੇਰੀ ਗੱਲ ਸੁਣੋ। ਗੱਲ ਏਦਾਂ ਵਾ ਵੀ ਗੱਲ ਕਿਹੜੀ ਤੋਂ ਲੜੇ ਆ? ਗੱਲ ਕੋਈ ਵੀ ਨਹੀਂ ਗੀ, ਗੱਲ ਹੈਗੀ ਆ।
ਗੱਲ ਖਾਮਖਾਹ।
ਖਾਮਖਾਹ। ਅਸੀਂ ਕੌਣ ਖਾਮਖਾ ਖਾ ਖਮਾ।
ਖਾ ਖਮਾ।
ਖਾ ਖਮਾ ਕੇ ਖਸਮਾਂ ਨੂੰ ਖਾ। ਪਤਾ ਨਹੀਂ ਕੀ ਹੈ।
ਖਾਮਖਾਹ।
ਖਾ ਖਮਾ।
ਅੜ ਗਈ ਗੱਲ।
ਮੇਰੀ ਗੱਲ ਸੁਣੋ, ਉਹ ਤੇ ਮੈਨੂੰ ਕਹਿਣਾ ਨਹੀਂ ਇੱਕ ਦਿਨ ਨਾ, ਪਿਛਲੇ ਰਿਵਾਜ ਵਾਲੀਆਂ ਜਿਹੜੀਆਂ ਭੁਗਤੀਆਂ ਨਹੀਂ ਹੁੰਦੀਆਂ, ਉਹ ਏਦਾਂ ਆ ਗਈਆਂ ਵੀ ਫੋਨ ਦੇ ਉੱਤੇ। ਮੈਂ ਰਘਬੀਰ ਨੂੰ ਕਿਹਾ, ਮੈਂ ਕਿਹਾ, "ਆ ਜਾਓ।"
ਹਾਂ। ਅੱਛਾ।
ਮੈਂ ਕਿਹਾ, ਵੀਰ, ਆ ਜਿਹੜੀਆਂ ਹੁੰਦੀਆਂ ਨਾ, ਮੇਰੇ ਮੂੰਹੋਂ
ਬੁੱਧਕੀਆਂ ਹੀ ਨਿਕਲੀਆਂ, ਬੁੱਧਕੀਆਂ।
ਬੁੱਧਕੀਆਂ, ਬੁੱਧਕੀਆਂ।
ਬੁੱਧਕੀਆਂ ਨਾ ਕਹਿਣਾ,
ਅੱਗੇ ਵੀ, ਅੱਗੇ ਵੀ ਇੱਕ ਦਿਨ ਅਗਲੇ ਵਲੌਗ 'ਚ ਅੱਗੇ ਵੀ ਇੱਕ ਦਿਨ ਬਣਦਾ, ਉਦੋਂ ਵੀ ਇਹ ਗੱਲ ਕਰਦੀ।
ਹਾਏ ਰੱਬਾ, ਭੁਗਤੀਆਂ ਕਹਿਣਾ ਹੀ ਨਾ ਆਏ, ਅੱਗ ਲੱਗਣਾ।
ਅੱਛਾ।
ਮੇਰੇ ਮੂੰਹੋਂ ਬੁੱਧਕੀਆਂ ਨਿਕਲੀ।
ਚੰਗਾ ਤਾਂ ਤੂੰ ਦੋ ਨਾਂ ਰੱਖ ਤੇ ਅੱਜ ਕੱਲ੍ਹ ਭੁਗਤੀਆਂ ਦੇ ਦੋ ਨਾਂ ਹੋ ਗਏ ਜੀ, ਇੱਕ ਬੁੱਧਕੀਆਂ
ਬੁੱਧਕੀਆਂ ਤੇ ਭੁਗਤੀਆਂ।
ਮੈਨੂੰ ਕਿਹਾ, ਮੈਂ ਕਿਹਾ, ਬੁੱਧਕੀਆਂ ਸੋਹਣੀਆਂ ਬੜੀਆਂ ਲੱਗਦੀਆਂ, ਉਹ ਬੁੱਧਕੀਆਂ ਵਾਸਤੇ ਆਵੇ ਨਾ, ਉਹ ਤੇ ਮੇਰਾ ਕਹਿੰਦੇ ਹੱਸੀ ਜਾਵੇਗੀ।
ਆਂਟੀ, ਬਾਕੀ ਜਿਹੜੀ ਗੱਲ ਹੁਣ ਭੁਗਤੀਆਂ ਵਾਲੀ, ਉਹ ਹੋ ਗਈ ਝੂਠੀ।
ਆਹੋ।
ਸੋਨਾ ਬਹੁਤ ਮਹਿੰਗਾ ਹੋ ਗਿਆ ਵਾ।
ਮਹਿੰਗਾ, ਉਹ ਤੇ ਚੱਲ ਓਦਾਂ ਕਹੀਦਾ ਵਾ।
ਇਹ ਕਿ ਨਾਂ ਪੁਰਾਣੇ ਚੇਤੇ ਰੱਖੋ।
ਲੈ ਆਵਾਂਗੇ।
ਨਹੀਂ, ਆ ਜਿੱਦਾਂ ਹੁਣ ਲੜਦਾ ਵਾ ਮੇਰੇ ਨਾਲ ਗੁਰਸਾਹਿਬ ਸਿੰਘ।
1 ਗ੍ਰਾਮ ਵਾਲਾ।
ਮੈਂ ਲੜਦਾ, ਮੈਂ ਲੜਦਾ ਵਾਂ?
ਤੇ ਕੌਣ
ਗੱਲ ਦੇ ਵਿੱਚ ਰਹਿ ਗਈ ਸੱਚ। ਤੁਸੀਂ ਲੜੇ ਕਿਹੜੀ ਗੱਲੋਂ? ਵੀ ਉੱਥੇ ਗੱਲ ਕੀ ਵੱਲ ਵੱਲ ਨਾਲ ਕੀ ਕੀ?
ਮੈਂ ਗੱਲ ਕੀਤੀ ਸੀ ਵੀ ਕੱਦੂ ਲੱਗਦੇ ਆ ਵੱਲ ਵੱਲ ਨਾਲ।
ਹਾਂ।
ਤੁਸੀਂ ਭਾਵੇਂ ਯਾਦ ਨਾ ਕਰੋ, ਅਸੀਂ ਕਰਦੇ ਆ ਯਾਦ ਗੱਲ ਗੱਲ ਨਾਲ।
ਹਾਂ।
ਗੱਲ ਗੱਲ ਐ ਤੋਂ ਲੜਾਈ ਹੋਈ, ਇਹ ਹੁਣ ਇਹ ਆਪਣਾ ਦੱਸਣਗੇ ਵੀ ਇਦਾਂ ਕਹਿਣਾ।
ਇਹ ਗੱਲ ਤੋਂ ਲੜਾਈ ਹੋਈ।
ਤੁਸੀਂ ਚੁੱਪ ਕਰ ਜਾਓ, ਹੁਣ ਆਂਟੀ ਦੱਸੇ।
ਅਸੀਂ ਕਹਿੰਦੇ ਸੀ ਕੱਦੂ ਲੱਗਦੇ ਆ ਵੱਲ ਵੱਲ ਨਾਲ, ਤੁਸੀਂ ਭਾਵੇਂ ਯਾਦ ਨਾ ਕਰੋ, ਅਸੀਂ ਕਰਦੇ ਆ ਗੱਲ ਗੱਲ ਨਾਲ।
ਗੱਲ ਹੈ ਏਦਾਂ ਵਾ।
ਚੱਲ ਏਦਾਂ ਹੀ ਸਹੀ।
ਤੇ ਬਾਕੀ ਭੈਣ ਭਰਾ
ਜੇ ਮੈਂ ਵਿੱਚ ਯਾਦ ਦੂਜੀ ਵਾਰ ਕਹਿ ਤਾ
ਉਹ ਅੰਕਲ, ਅਸੀਂ ਮਤਲਬ ਅਸੀਂ ਦੇ ਵਿੱਚ ਸਾਰੇ ਆ ਜਾਂਦੇ ਆ ਨਾ।
ਹੈਂ?
ਅਸੀਂ ਦੇ ਵਿੱਚ ਸਾਰੇ ਆ ਜਾਂਦੇ ਆ।
ਯਾਦ ਦੀ ਗੱਲ ਹੋ ਗਈ ਆ।
ਹੋ ਗਈ ਆ।
ਇਸੇ ਗੱਲੋਂ ਹੀ ਲੜ ਪਏ, ਇਹਨੇ ਦੋ ਵਾਰ ਯਾਦ ਲਾਤੀ ਤੇ ਮੈਂ ਇੱਕੋ ਵਾਰ ਲਾਈ ਆ।
ਅੰਕਲ ਕਹਿੰਦਾ ਵਾ ਵੀ ਮੈਂ ਜੇ ਦੋ ਵਾਰੀ ਯਾਦ ਲਾ ਹੀ ਦਿੱਤੀ ਤੇ ਫੇਰ ਕੀ ਹੋ ਗਿਆ? ਪਲੰਟੀ ਪੈਂਦੀ, ਪਲੰਟੀ, ਪਲੰਟੀ ਪੈਂਦੀ ਏ ਗੱਲ ਨੂੰ।
ਉਹ ਗੱਲ ਬਾਕੀ ਪਤਾ ਕੀ ਆ, ਮੁੱਕ ਦੀ ਗੱਲ ਮੈਂ
ਪਲੰਟੀ ਪਾ ਦੇ ਕੀ, ਇਹਦਾ ਇੰਨਾ ਹੀ ਆ ਨਾ, ਕੀ ਮੇਰੇ ਕੋਲ ਸਬਜ਼ੀ ਬਣਵਾ ਲੂਗੀ, ਹੋਰ ਕੀ ਕਰ ਲੂਗੀ?
ਬਸ।
ਪਲੰਟੀ ਇਹੋ ਹੀ ਆ ਨਾ, ਭਿੰਡੀਆਂ ਤੋੜ ਬਣਾ ਦਾਂਗੀ, ਹੋਰ ਦੱਸ, ਪਲੰਟੀ ਇਹੋ ਪਾ ਦੂਗੀ, ਹੋਰ ਮੈਨੂੰ ਨਹੀਂ ਤੇ ਉੱਥੋਂ ਜਾ ਕੇ ਜਾਂਦੀ ਰੱਸਾ ਲੈ ਜਾ ਤੇ ਮੇਰੇ ਗਲ 'ਚ ਪਾ ਦੇ।
ਉਹ ਨਹੀਂ, ਬਾਕੀ ਅੰਕਲ ਜੀ।
ਨਹੀਂ, ਰੱਸਾ
ਤੇ ਮੈਂ ਉਹ ਹਾਂ।
ਨਹੀਂ, ਨਹੀਂ। ਬਾਕੀ ਤੁਹਾਡੀ ਗੱਲ ਸਿਆਣੀ ਆ ਕਿ ਭਾਊ ਜਿੱਥੇ ਬੀਬੀਆਂ ਦੋ ਹੋ ਜਾਣ, ਉੱਥੇ ਬੰਦੇ ਨੂੰ ਹਾਰ ਮੰਨ ਲੈਣੀ ਚਾਹੀਦੀ।
ਮੰਨ ਲੈਣੀ ਚਾਹੀਦੀ ਏ।
ਗੱਲ ਤੇ ਮੈਂ ਹਮੇਸ਼ਾ ਹੀ ਮੰਨਦਾ ਯਾਰ।
ਨਹੀਂ, ਜੇ ਤੁਹਾਨੂੰ ਮੈਂ ਰੱਸਾ ਪਾਤਾ ਤੇ ਮੁੜ ਕੇ ਮੈਂ ਲੜਨਾ ਕਿਹਦੇ ਨਾਲ ਵਾ?
ਆਂਟੀ, ਮੇਰੀ ਗੱਲ ਸੁਣੋ, ਇੱਧਰ ਤੁਹਾਡੀ ਵੱਲ ਵੱਲ ਨਾਲ ਲੜਾਈ ਹੋ ਚੱਲੀ ਸੀ, ਸਾਡੇ ਉੱਧਰ ਪੈਪ ਪੈਪ ਨਾਲ ਲੜਾਈ ਹੋ ਚੱਲੀ।
ਆਹੋ, ਪਾਣੀ ਢੋਣ ਵਾਲੇ।
ਤੁਹਾਡੀ ਪੈਪ ਨਾਲ, ਪੈਪ ਨਾਲ ਵੇਖੋ ਓਏ।
ਪਰ ਉੱਧਰ, ਉੱਧਰ।
ਇੱਕ ਬੋਲੀ ਨਹੀਂ ਹੁੰਦੀ?
ਹਾਂ।
ਦਿਨੇ ਲੜੇ ਤੇਰੀ ਮਾਂ ਵੇ ਰਾਤੀਂ ਤੂੰ ਲੜਦਾ।
ਲੜਦਾ, ਹਾਂ।
ਤੇ ਤੂੰ ਹੁਣ ਮਾਂ ਵਾਂਗੂ ਦਿਨੇ ਹੀ ਲੜਨ ਡਿਆ ਪਿਆ ਵਾ।
ਮੈਂ ਲੜਿਆ?
ਉਹ ਵੀ ਭੈਣ ਭਰਾਵਾਂ ਦੇ ਸਾਹਮਣੇ ਸਾਰਿਆਂ ਦੇ।
ਭੈਣ ਭਰਾਵਾ, ਆਹ ਵੇਖ ਲਓ, ਮੇਰੇ ਨਾਲ ਹੱਥ ਵਾਰ-ਵਾਰ ਗੱਲ ਕਰਦੀ, ਏਦਾਂ ਸਿੱਧੀ, ਏਦਾਂ ਏਦਾਂ ਬਹਿ ਕੇ ਗੱਲ ਨਹੀਂ ਕਰਦੀ।
ਤੇ ਤੁਸੀਂ ਉਂਗਲਾਂ ਮਾਰ ਮਾਰ ਗੱਲਾਂ ਕਰਨ ਡਏ, ਫਰਕ ਤੇ ਕਿਸੇ 'ਚ ਵੀ ਨਹੀਂ ਹੈਗਾ ਵੀ ਠੀਕ ਹੈ, ਜਿੱਦਾਂ ਚੱਲਦਾ ਖੂਹ ਦੀ ਆਵਾਜ਼, ਜਿਹੋ ਜਿਹੀ ਲਓ ਤੇ ਉਹੋ ਜਿਹੀ ਲਓ।
ਅੱਛਾ।
ਬੁੱਢੀ ਬੰਦੇ 'ਚ ਕੋਈ ਫਰਕ ਨਹੀਂ, ਕੁੜੀ ਮੁੰਡੇ 'ਚ ਕੋਈ ਫਰਕ ਨਹੀਂ ਅੱਜ ਕੱਲ੍ਹ।
ਹਾਂ।
ਪਿਆਰ ਨਾਲ ਰਹੋ ਤੇ ਸਭ ਕੁਝ ਠੀਕ ਆ।
ਠੀਕ ਆ।
ਤੇ ਮੈਂ ਤੈਨੂੰ ਕੀ ਆਖਿਆ?
ਪਹਿਲ ਕਰਨੀ ਨਹੀਂ ਤੇ ਦੂਜ ਜਰਨੀ ਨਹੀਂ।
ਚੁੱਕ ਫਿਰ, ਚੁੱਕ ਫਿਰ।
ਚੁੱਕ ਕੇ ਰੱਸਾ ਫਿਰ ਵੇਖੀ ਜਾਊਗੀ ਹੁਣ।
ਚੁੱਕ ਫਿਰ ਇੱਟ ਉੱਟ ਕੋਈ।
ਨਹੀਂ, ਨਹੀਂ ਅੰਕਲ, ਚੁੱਕ ਕੇ ਰੱਸਾ ਪਾ ਆਪਣੇ ਗਲ 'ਚ ਫਿਰ।
ਮੇਰੇ ਅੰਕਲ ਹੋਣਾ ਜਾਂ ਤੁਸੀਂ ਸਾਰੇ ਬੰਦਿਆਂ ਨੂੰ ਇਹ ਹੈਗੀ ਵਾਰਨਿੰਗ ਆ।
ਇੱਥੇ ਰੱਖ।
ਇਹ ਨਾ ਸਮਝ ਕੇ ਰੱਖਿਓ ਵੀ ਬੁੜੀਆਂ ਕੇ ਕਮਜ਼ੋਰ ਵਾ ਤੇ ਮਾੜੀਆਂ ਵਾ।
ਵੀ ਕੰਮ ਦਿੰਦੀਆਂ
ਅਸੀਂ ਬਰਾਬਰ ਕੰਮ ਕਰਾਉਣੀਆਂ ਤੁਹਾਡੇ ਨਾਲ, ਮੋਢੇ ਨਾਲ ਮੋਢਾ ਜੋੜ ਕੇ।
ਬਰਾਬਰ ਆਂਟੀ ਕੰਮ ਕਰਾਉਂਦੀ ਆ ਤੁਹਾਡੇ ਕੋਲ ਹੀ।
ਨਹੀਂ।
ਹਾਂ, ਮੈਂ ਤੇ ਕਹਿਣ ਲੱਗੀ ਬਰਾਬਰ ਕੰਮ ਕਰਾਉਂਦੀ ਆ ਤੁਹਾਡੇ ਕੋਲ ਹੀ।
ਅੱਗੇ ਵਾਲੀਆਂ ਬੁੜੀਆਂ ਸਮਝੇ ਚੌਂਕੇ 'ਚ ਡਾਹ ਤਾ, ਤੇ ਅਸੀਂ ਜੋ ਮਰਜ਼ੀ ਉੱਥੇ ਮੰਗਾਈ ਜਾਓ, ਲਿਆਓ ਪਾਣੀ, ਲਿਆਓ ਫਲਾਣੀ ਚੀਜ਼, ਲਿਆਓ ਢਿਮਕੀ ਚੀਜ਼। ਏਦਾਂ ਨਹੀਂ ਹੁੰਦਾ, ਬਰਾਬਰ ਦਾ ਕੰਮ ਕਰਨਾ ਪੈਂਦਾ ਹੁਣ।
ਨਹੀਂ, ਨਾਲੇ ਆਂਹਦੇ ਵੀ ਚੁੱਕ ਚੁੱਕ, ਮੈਨੂੰ ਸਮਝ ਨਹੀਂ ਲੱਗੀ ਕੀ ਤੁਸੀਂ ਆਖਣੇ ਚੁੱਕ ਚੁੱਕ ਆਪਣਾ ਬੋਰੀ ਬਿਸਤਰਾ, ਚੱਲ ਜਾ ਆਪਣੇ ਪੇਕਿਆਂ ਨੂੰ।
ਕਦੋਂ ਆਖਿਆ ਤੈਨੂੰ?
ਹੁਣੇ ਤੁਸੀਂ ਕਹਿਣਾ ਚੁੱਕ ਚੁੱਕ ਰੱਸਾ ਕਹਿਣ ਲੱਗੇ ਖਰੇ ਕਿੱਦਾਂ।
ਨਹੀਂ, ਮੈਂ ਕਹਿਣ ਡਿਆ ਸੀ।
ਅੱਛਾ, ਇੱਟ ਚੁੱਕ ਆਖਿਆ।
ਮਾਰ ਫਿਰ ਉੱਤੇ।
ਮੈਂ ਆਖਿਆ ਖਰੇ ਕਹਿਣ ਲੱਗੇ ਵੀ ਚੁੱਕ ਆਪਣਾ ਬੋਰੀ ਬਿਸਤਰਾ ਤੇ।
ਜਿਹੜੇ ਸ਼ੁਭ ਕੰਮ ਨੂੰ ਦੇਰ ਨਹੀਂ ਕਰੀਦੀ ਹੁੰਦੀ, ਭੱਜ ਕੇ ਲਿਆ ਜਾ ਕੇ।
ਨਹੀਂ, ਮੈਂ ਕਿਉਂ ਲਿਆਉਣੀ ਆ?
ਰੱਸਾ ਲਿਆਉਂਗੀ ਕਹਿ।
ਰੱਸਾ ਵੀ ਨਹੀਂ ਲਿਆਉਂਦੀ।
ਹਾਂ,
ਮੈਂ ਆਪਣੇ ਪੇਕਿਆਂ ਨੂੰ ਜਾਂਦੀ ਆ।
ਹੈਂ?
ਨਾਲੇ ਦੋ ਚਾਰ ਦਿਨ ਆਪਣੇ ਭੈਣ ਭਰਾਵਾਂ ਨੂੰ ਮਿਲ ਕੇ ਆਉਣੀ ਆ।
ਹਾਂ।
ਮੈਂ ਜੋ ਸੜ ਸੜ ਮਰਨ ਡਈ, ਕਾਹਦੀ ਵਾਸਤੇ?
ਉਹਨਾਂ ਨੇ ਇੱਕ ਵਾਰ ਨਹੀਂ ਇਹਨੂੰ ਆਖਣਾ ਵੀ ਤੂੰ ਰਹਿ।
ਹਾਂ।
ਉਹਨਾਂ ਨੂੰ ਪਤਾ ਵੀ ਤੂਫਾਨ ਇਹਨੇ ਹੀ ਸਾਂਭਿਆ ਸਾਡਾ। ਉਹਨਾਂ ਨੂੰ ਪਤਾ ਵਾ।
ਹੁਣ ਉਹਨਾਂ ਨੂੰ ਵਲੌਗ ਮੈਂ ਸ਼ੇਅਰ ਕਰਨਾ ਹੀ ਕਰਨਾ ਵਾ।
ਉਹਨਾਂ ਨੇ ਆਪੇ ਵੇਖ ਲੈਣਾ ਵਲੌਗ, ਉਹਨਾਂ ਨੂੰ ਸ਼ੇਅਰ ਕਰਨ ਦੀ
ਉਹਨਾਂ ਨੇ ਹੁਣ ਮੇਰੇ ਵੱਲੋਂ ਜਿੱਦਾਂ ਮੈਨੂੰ ਤੇਰਾ ਮੂੰਹ ਨਹੀਂ ਵੇਖਣ ਦੇਣਾ ਅਗਲੇ ਮੇਰੇ ਭਰਾਵਾਂ ਨੇ, ਪਤਾ ਜਦੋਂ ਚੜ੍ਹ ਕੇ ਆ ਗਏ ਇੰਨੇ ਜਾਣੇ।
ਹਾਂ।
ਕਿੰਨੇ?
ਉਹ ਸਾਈਕਲ ਤੇ ਚੜ ਕੇ ਆਉਣੇ ਹੀ ਉਹ।
ਗੱਲ ਸੁਣੋ, ਸਾਈਕਲ ਦੋ ਦੋ ਵੀਰ ਮੇਰੇ, ਦੋ ਮੇਰੇ ਚਾਚੇ ਦੇ, ਉਹ ਸਮਝੋ ਸਾਡੇ ਚਾਰ ਭਰਾ ਮੇਰੇ ਇਕੱਠੇ, ਮੈਂ ਦੋ ਨਹੀਂ ਮੰਨਦੀ, ਚਾਰ ਮੰਨਦੀ ਜਿੱਦਾਂ।
ਹਾਂ।
ਚਾਰ ਹੋ ਗਏ, ਇੱਕ ਮੇਰੇ ਤਾਏ ਦੇ ਮੁੰਡੇ ਤਿੰਨ, ਉਹ ਵੀ ਉਹਨਾਂ ਨੂੰ ਮੈਂ ਆਪਣੇ ਮੰਨਦੀ ਸੱਤ।
ਉਹ ਤੈਨੂੰ ਤੀਆਂ ਤੇ ਲੈਣ ਨਾ ਆਏ ਬਹੁਤਿਆਂ ਭਰਾਵਾਂ
ਆਈ ਤੇਰਾ
ਯਾ ਆਹੋ,
ਵਾਲੀਏ, ਨੀ
ਹੁਣ ਦੱਸ।
ਨਹੀਂ ਠੀਕ ਆ।
ਬਹੁਤਿਆਂ ਭਰਾਵਾਂ ਵਾਲੀਏ।
ਮੈਂ ਤੇ ਆਪ ਕਹਿਣ ਲੱਗੀ ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ।
ਕੀ ਗੱਲ?
ਨਹੀਂ, ਬਲੈਰੋ ਚ ਦੇਸੀ ਗੰਨ ਕੀ ਕਰਨੀ ਆ? ਇਹ ਤੇ ਮੈਂ ਗਿਣਤੀ ਕਰਨ ਡਈ ਆ ਤੇ ਤੁਸੀਂ ਮੈਨੂੰ ਮਿਹਣਾ ਵੀ ਮਾਰਤਾ।
ਨਹੀਂ, ਉਹ ਹੁੰਦਾ ਹੀ ਤੀਆਂ ਦੇ।
ਹਾਂ।
ਦੋ ਮੇਰੇ, ਦੋ ਚਾਚੇ ਸਰੂਪੇ ਦੇ ਚਾਰ, ਦੋ ਤਿੰਨ ਸੁੱਖੇ ਹੋਣੀ ਸੱਤ, ਇੱਕ ਜਿੰਦੇ ਵੀਰ ਦਾ ਅੱਠ, ਤਿੰਨ ਆਪਣੇ ਕੈਪਟਨ ਹੋਣੀ 11, ਇੱਕ ਮਲਕੀਤ 12, 12 ਤੇ ਦੋ ਸ਼ੰਮੇ ਹੋਣੀ 14 ਤੇ ਇੱਕ ਮੰਗਾ 15,
ਆ ਆ ਆ ਆ ਆ ਆ
ਲੈ।
15 ਤੇ ਇੱਕ ਮਹਿੰਦਰ 16, 16 ਤੇ ਇੱਕ ਤਲੋਕੇ ਹੋਣੀ ਤਿੰਨ ਭਰਾ, 16 ਤੇ ਤਿੰਨ 19, ਇੱਕ ਬਿੱਲਾ ਵੀਰ 20, ਇੱਕ ਚੈਂਚਲ ਵੀਰ 21।
ਆ ਆ। ਹਾਂ ਹਾਂ ਆ। ਹੂੰ ਹੂੰ।
ਤੇ ਅਜੇ ਮੈਂ ਮਾਫੀ ਚਾਹੁੰਦੀ ਆ ਵੀ ਜੇ ਕੋਈ ਰਹਿ ਗਏ।
21 ਭਰਾਵਾਂ ਦੀ ਭੈਣ ਵਾ ਕੱਲੀ ਕੱਲੀ
ਹਾਂ।
21 ਭਰਾਵਾਂ ਦੀ ਭੈਣ।
ਏ, ਪਰ 21 ਭਰਾਵਾਂ ਨੇ ਇੱਕ ਵਾਰ ਨਹੀਂ ਆਖਿਆ ਵੀ ਭੈਣ ਤੂੰ ਆਈ ਨਹੀਂ, ਭੈਣ ਤੂੰ ਆਈ ਨਹੀਂ ਰੱਖੜੀ ਬੰਨਣ, ਭੈਣ ਤੂੰ ਕਦੋਂ ਆਉਣਾ। 21 ਭਰਾਵਾਂ ਦਾ ਫੋਨ ਤੇ ਕਿਸੇ ਦਾ ਨਹੀਂ ਆਇਆ।
ਲੈ,
ਮੈਂ ਤੇ ਕਹਿੰਦੀ ਆ ਫਿਰ ਵੀ ਜੇ 21 ਨਹੀਂ ਆਏ ਤੇ ਲਿਆ ਤੈਨੂੰ ਮੈਂ ਬਾਈਆਂ ਨੂੰ ਰੱਖੜੀ ਬੰਨ ਦਿੰਦੀ ਆ।
ਇਹ ਮੈਨੂੰ ਲੱਗਦਾ ਮੈਨੂੰ ਹੀ ਬੰਨਣੀ ਪੈਣੀ, ਉਹਨੂੰ ਤਾਂ ਨਹੀਂ ਪੈਣੀ ਮੇਰੇ ਕੋਲ।
ਤੇ ਤੂੰ ਹੀ ਮੇਰਾ ਅਸਲੀ ਵੀਰ ਬਣ ਜਾ ਤੇ ਲੜਾਈ ਨਿਬੜ ਜਾ ਸਾਰੀ।
ਨਹੀਂ, ਇੱਕ ਗੱਲ ਹੋਰ ਆ, ਮੈਨੂੰ ਲੱਗਦਾ 21 ਦੇ ਆਏ ਨੇ, ਹੁਣ ਬਾਈਏ ਨੂੰ ਬੰਨਣੀ ਪੈਣੀ, ਹੋਰ ਕੀ
ਹਾਂ।
ਆਹੋ ਠੀਕ ਆ, ਤੂੰ ਹੀ ਤੇਰਾ ਸਿਆਪਾ ਹੀ ਨਿਬੇੜਦੀ ਆ ਲੜਾਈ ਦਾ ਦੋਵਾਂ
ਗੱਲ।
ਨਹੀਂ ਨਹੀਂ, ਲੜਾਈ ਮੁੱਕੇ ਚਾਹੇ ਨਾ ਮੁੱਕੇ, ਆਹ ਕੰਮ ਨਹੀਂ
ਜੀਆਂ ਦੀ।
ਇਹ ਗੱਲ ਨਹੀਂ ਬਣਨੀ।
ਬਣਨਾ ਸਾਡੇ ਸਾਹਮਣੇ, ਸਿੱਧੀ ਗੱਲ।
ਅੱਛਾ, ਰੱਖੜੀ ਨਹੀਂ ਬੰਨਣੀ?
ਉਹ ਇਹਨੇ ਬੰਨਣ ਲੱਗੀ ਆ, ਉਹ ਗੱਡੀ ਲੈ ਕੇ ਆਈ ਖਰੀਦ ਕੇ।
ਨਹੀਂ।
ਮੈਂ ਕਿਹੜੀ ਖਰੀਦ ਕੇ ਲਿਆਂਦੀ ਆ, ਪਰ ਨਹੀਂ ਚਲੋ ਓਦਾਂ ਸਹੀ ਗੱਲ ਆ, ਭੈਣ ਭਰਾ ਹੋਣੇ ਜ਼ਰੂਰੀ ਸਭ ਕੁਛ ਹੀ ਆ।
ਚੱਲ ਇਹ ਆ ਵੀ ਮਾਲਕੇ ਸੱਚੇ ਪਾਤਸ਼ਾਹ ਵੀ ਭੈਣ ਭਰਾ ਸਾਰਿਆਂ ਦੇ ਹੋਣੇ ਚਾਹੀਦੇ ਆ।
ਚਾਹੀਦੇ ਆ ਕੋਈ
ਹੂੰ।
ਭੈਣ ਭਰਾਵਾਂ ਤੋਂ ਬਗੈਰ ਵੀ ਗਤੀ ਨਹੀਂ ਗੀ। ਇੱਕ ਮੈਨੂੰ ਵੀ ਮਾਣ ਜਿਹਾ ਕਿ ਮੇਰੇ ਇੰਨੇ ਸਾਲੇ ਆ ਜਾਂ ਇੰਨੇ ਮਤਲਬ ਕਿ ਸਾਡੇ ਰਿਸ਼ਤੇਦਾਰ ਆ, ਬਹੁਤ ਵਧੀਆ।
ਚੰਗੇ ਆ ਨਾ। ਹੁਣ ਤੁਸੀਂ ਆਪੇ ਕਹਿੰਦੇ ਨਾ ਵੀ ਉਹ ਸੱਦਦੇ ਨਹੀਂ ਆ ਬਹੁਤਾ, ਇਹ ਨਹੀਂ ਆ।
ਨਹੀਂ, ਉਹ ਤਾਂ ਹੱਸਣ ਡੇ ਜਦੋਂ ਮਜ਼ਾਕ ਕਰਨ ਡੇ
ਉਹ ਨਹੀਂ ਨਹੀਂ, ਉਹ ਗੱਲ ਵੱਖਰੀ ਹੈ। ਚਲੋ ਰੱਖੜੀ ਰੁਖੜੀ ਨੂੰ ਤੇ ਉਹ ਸੱਦਦੇ ਆ।
ਸਕਦੇ
ਪਿਛਲੇ ਸਾਲ ਮੰਮੀ ਕਹਿੰਦੀ ਮੈਨੂੰ ਸੂਟ ਦੇ ਕੇ ਮੈਨੂੰ ਪਸੰਦ ਨਹੀਂ ਆਇਆ ਰੱਖੜੀ ਤੇ।
ਸਾਰੇ ਜਾਂਦੇ ਆ।
ਆਹੋ, ਮੇਰਾ ਭਰਾ ਆ ਕੇ 2700 ਦਾ ਸੂਟ ਲੈ ਕੇ ਆਇਆ ਤੇ ਉਹ ਪਿੰਕ ਪੀਚ ਰੰਗ ਲਿਆ ਤੇ ਮੇਰੇ ਕੋਲ
ਹਾਂ।
ਉਹ ਨਹੀਂ ਨਹੀਂ, ਪਸੰਦ ਆਇਆ ਸੀ, ਕੱਪੜਾ ਵੀ
ਹੈਗੇ ਸੀ।
ਹੂੰ
ਸੋਹਣਾ ਸਭ, ਉਹ ਰੰਗ ਇੱਕੋ ਮਿਲ ਗਏ ਨਾ, ਦੋਵੇਂ ਰਲ ਗਏ ਸੀ।
ਰੰਗ ਐਦਾਂ ਦਾ ਰੰਗ ਹੀਗਾ।
ਹੂੰ ਹੂੰ
ਤੇ ਮੁੜ ਕੇ ਫੇਰ ਮੈਂ ਗਈ ਤੇ ਫਿਰ ਮੈਂ ਉਹ ਜਿਹੜਾ ਕੱਦੂ ਰੰਗਾ ਜਿਹਾ, ਫਿਰ ਉਹ ਹਰਿਆ ਹਰਿਆ ਜਿਹਾ ਰੰਗ, ਫਿਰ ਮੈਂ ਉਹ ਵਟਾ ਕੇ ਲਿਆਈ।
ਹੂੰ
ਚੇਂਜ ਹੀ ਕਰਾਇਆ ਕੇ।
ਸਾਰੇ ਸੱਦਦੇ ਸਭ ਕੁਛ ਠੀਕ ਵਾ, ਪਰ ਇਹੋ ਵੀ ਘਰਾਂ ਦੇ ਜੰਜਾਲ ਹੀ ਇਦਾਂ ਦੇ ਆ ਵੀ ਨਹੀਂ ਜਾਇਆ ਜਾਂਦਾ, ਜਾਇਆ ਜਾਂਦਾ।
ਹੂੰ। ਆਪ ਹੀ ਨਹੀਂ ਜਾਇਆ ਜਾਂਦਾ। ਹੂੰ
ਹਾਂ, ਬੁਲਾਈਏ ਫਿਰ ਸਤਿ ਸ੍ਰੀ ਅਕਾਲ।
ਚਲੋ ਨਹੀਂ ਤੇ ਫਿਰ ਉਹ ਆਪ ਆ ਜਾਂਦੇ ਆ ਘਰ ਨੂੰ ਵੀ ਲਿਆਓ ਬੰਨ ਲਓ, ਤੁਸੀਂ ਆਏ ਨਹੀਂਗੇ।
ਹੂੰ
ਤੇ ਭੈਣ ਭਰਾ ਹਰ ਇੱਕ ਦੇ ਹੋਣੇ ਚਾਹੀਦੇ ਆ, ਤੇ ਬਾਕੀ ਜੇ ਨਹੀਂ ਜਿਹਦਾ ਵੀ ਉਹ ਵੀ ਕਿਸੇ ਦੇ ਵੱਸ ਦੀ ਗੱਲ ਨਹੀਂ ਆ। ਅਸੀਂ ਆਨੇ ਮਾਲਕਾ ਤੂੰ ਕਿਰਪਾ ਕਰ, ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖ, ਹਰ ਇੱਕ ਭੈਣ ਨੂੰ ਵੀਰ ਦੀ ਦਾਤ ਬਖਸ਼।
ਹੂੰ। ਸਾਰਿਆਂ ਨੂੰ।
ਹਾਂ, ਇਹ ਆ ਵੀ ਭੈਣ ਭਰਾਵਾਂ ਨੂੰ ਵੀ ਚੜ੍ਹਦੀ ਕਲਾ, ਜਿਹੜੇ ਸਾਡੇ ਬਲੌਗ ਨੂੰ ਵੇਖਦੇ ਆ, ਸ਼ੇਅਰ ਕਰਦੇ, ਲਾਈਕ ਕਰਦੇ, ਕਮੈਂਟ ਵੀ ਕਿੰਨੇ ਸੋਹਣੇ ਕਰਦੇ ਆ।
ਭੈਣ ਭਰਾਵਾਂ ਤੋਂ ਬਗੈਰ ਬੰਦਾ ਹੁਣ ਉੱਥੇ Gursahib ਹਵਾ ਭਰਾਉਣ ਡਿਆ ਸੀ ਮੋਟਰਸਾਈਕਲ 'ਚ ਮਿੱਠੂ ਦੀ ਦੁਕਾਨ ਤੇ, ਤੇ ਉਹ ਜਿਹੜਾ ਪਿੱਛੇ ਅੰਬ ਦਾ ਨਹੀਂ ਸੀਨ ਕੀਤਾ ਆਪਾਂ, ਤੇ ਮੈਂ ਆਖਿਆ ਮੈਂ ਨੀ ਤੇਰੇ ਨਾਲ ਜਾਣਾ, ਤੇ ਇਹ ਕਹਿੰਦਾ ਸੀ ਆਵੇਂ ਸਾਡੇ ਨਾਲ ਜਾਵੇਂ, ਕਿਸੇ ਹੋਰ ਨਾਲ ਬੱਲੇ ਉਹ ਚਲਾਕ ਸੱਜਣਾ।
ਹੂੰ ਹੂੰ
ਤੇ ਇਹ ਹਵਾ ਭਰਨ ਡਏ ਤੇ ਉਹ ਉੱਥੇ ਇਹਨੂੰ ਗਾਣੇ ਸੁਣਾਉਣ ਡਿਆ ਸੀ ਮਿੱਠੂ।
ਹਾਂ ਹਾਂ ਹਾਂ, ਵੇਂਦੇ ਆ।
ਸਾਰੇ ਵੀਡੀਓ ਵੇਖਦੇ ਆ, ਇਹ ਨੀ ਵੀ ਨਹੀਂ ਵੇਖਦਾ, ਸਾਰੇ ਭੈਣ ਭਰਾ ਵੇਖਦੇ ਆ ਤੇ ਮੁੜ ਕੇ ਟੀਚਰਾਂ ਕਰਦੇ ਆ। ਕੋਈ ਕਹਿੰਦਾ ਤਾਇਆ ਤੂੰ ਕਿੱਥੇ ਆ, ਜੇ ਤਾਏ ਦਾ ਸੀਨ ਜਿੱਥੇ ਕਰਦੇ ਆ ਆਪਾਂ।
ਹਾਂ,
ਸਾਰੇ ਜਾਣੇ ਵੇਖਦੇ, ਸਾਰੇ ਭੈਣ ਭਰਾ ਬੜਾ ਪਿਆਰ ਦਿੰਦੇ ਆ।
ਚਲੋ ਭੈਣ ਭਰਾਵਾਂ ਨੂੰ ਆਪਣੇ ਬੁਲਾਈਏ ਸਤਿ ਸ੍ਰੀ ਅਕਾਲ।
ਬੁਲਾ ਦਿਓ।
ਬਿਲਕੁਲ
ਸਾਰਿਆਂ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ।
ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਫਿਰ ਅਗਲੇ ਬਲੌਗ ਦੇ ਨਾਲ।
ਬਿਲਕੁਲ।